ਮੈਮ, ਅੱਜ ਜਿਹੜਾ ਤੁਸੀਂ ਮਲੋਟ 'ਚ ਆਏ ਹੋ ਪੁਲ ਦੇ ਨੀਚੇ, ਅੱਜ ਕੀ ਮੁੱਦਾ ਕੀ ਸੀਗਾ ਤੇ ਕਿਸ ਤਰ੍ਹਾਂ ਦਾ ਅੱਜ ਲੋਕਾਂ ਦਾ ਰਿਸਪੌਂਸ ਰਿਹਾ?
ਅੱਜ ਕੁਛ ਐ ਕੋਈ ਮੁੱਦਾ ਨਹੀਂ ਸੀਗਾ। ਮੈਂ ਜਨਰਲੀ ਆਪਣੇ ਭੈਣ ਭਰਾਵਾਂ ਨਾਲ ਗੱਲ ਕਰਨ ਆਈ ਸੀ, ਜਿਹੜੇ ਇੱਥੇ ਰੇਹੜੀਆਂ ਲਾਉਂਦੇ ਨੇ, ਛੋਟੇ ਕੰਮ ਕਰਦੇ ਨੇ, ਛੋਟੇ ਛੋਟੇ ਰੁਜ਼ਗਾਰ ਹੈ ਜਿਨ੍ਹਾਂ ਦੇ। ਸੋ ਉਹਨਾਂ ਨੂੰ ਮਿਲਣ ਆਈ ਸੀ ਤਾਂ ਕਿ ਉਹਨਾਂ ਦੀ ਕੋਈ ਸਮੱਸਿਆ, ਕਿਉਂਕਿ ਬਹੁਤੀ ਵਾਰੀ ਐਂ ਹੁੰਦਾ ਕਿ ਇਹ ਭੈਣ ਭਰਾ ਜਿਹੜੇ ਇਹ ਮੇਰੇ ਤੱਕ ਪਹੁੰਚ ਨਹੀਂ ਕਰ ਸਕਦੇ, ਦਫ਼ਤਰ ਤੱਕ ਨਹੀਂ ਜਾ ਸਕਦੇ। ਸੋ ਤਾਂ ਕਰਕੇ ਮੈਂ ਟਾਈਮ ਕੱਢਿਆ ਸੀ ਕਿ ਇਹਨਾਂ ਦੇ ਕੋਲ ਜਾ ਕੇ ਇਹਨਾਂ ਦੀ ਗੱਲ ਸੁਣੂੰਗੀ। ਸੋ ਕੁਛ ਕੁ ਇਹਨਾਂ ਨੇ ਗੱਲਾਂ ਦੱਸੀਆਂ ਵੀ ਲਾਈਟ ਦਾ ਪ੍ਰਬੰਧ ਹੈ ਨਹੀਂ, ਪਾਣੀ ਦਾ ਪ੍ਰਬੰਧ ਹੈ ਨਹੀਂ, ਕੁਛ ਲੋਕਲ ਮੁਸ਼ਕਲਾਂ ਜਿਵੇਂ ਸੜਕ ਦੀ ਰਿਪੇਅਰ ਵਗੈਰਾ। ਸੋ ਉਹ ਸਾਰੀਆਂ ਅਸੀਂ ਕਹਿ ਦਿੱਤਾ ਹੈ ਮੈਂ ਅਫਸਰ ਸਾਹਿਬਾਨਾਂ ਨੂੰ, ਸੋ ਛੇਤੀ ਇਹਨਾਂ ਦਾ ਹੱਲ ਕਰਾਵਾਂਗੇ।
ਮੈਡਮ, ਆਪਾਂ ਅੰਡਰਬ੍ਰਿਜ ਦੇ ਹੇਠਾਂ ਖੜੇ ਆ, ਤਾਂ ਇੱਥੇ ਜਿਹੜੀ ਇਹ ਮਾਰਕੀਟ ਆ, ਅਗਰ ਆਪਾਂ ਫਰੂਟ ਸਬਜ਼ੀ ਮੰਡੀ ਦੀ ਮਾਰਕੀਟ ਦੀ ਗੱਲ ਕਰੀਏ ਤਾਂ ਇੱਕ ਤਰ੍ਹਾਂ ਦੀ ਅਣਅਧਿਕਾਰਤ ਹੈਗੀ ਆ, ਪਰ ਨਾਲ ਨਾਲ ਇਹਨਾਂ ਦੇ ਕੁਝ ਮੰਗਾਂ ਵੀ ਹੈਗੀਆਂ, ਕਿਉਂਕਿ ਜਿਹੜਾ ਹੈਗਾ ਕਿ ਸ਼ਹਿਰ ਤੋਂ ਦੂਜੇ ਪਾਸੇ ਇਹਨਾਂ ਨੂੰ ਜਦੋਂ ਭੇਜਣ ਦੀ ਗੱਲ ਕੀਤੀ ਜਾਂਦੀ ਹੈ ਤਾਂ ਇਹਨਾਂ ਦਾ ਕਹਿਣਾ ਹੁੰਦਾ ਕਿ ਸਾਡਾ ਤਾਂ ਰੁਜ਼ਗਾਰ ਇੱਥੋਂ ਹੀ ਚੱਲਦਾ। ਤਾਂ ਇਸ ਤਰ੍ਹਾਂ ਦੀ ਜਿਹੜੀ ਸਮੱਸਿਆ ਹੈਗੀ ਆ, ਉਹਨਾਂ ਦਾ ਕੋਈ ਹੱਲ ਸੋਚਿਆ ਤੁਸੀਂ?
ਦੇਖੋ, ਅਣਅਧਿਕਾਰਤ ਹੋ ਵੀ ਸਕਦੀ ਹੈ, ਪਰ ਕਿ ਇਹ ਸਾਰੇ ਜਿਹੜੇ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਹੁੰਦੇ ਆ, ਸੋ ਇੱਕ ਤਰ੍ਹਾਂ ਨਾਲ ਇਹਨਾਂ ਨੂੰ ਅਸੀਂ ਕੋਈ ਧੱਕਾ ਨਹੀਂ ਕਰ ਸਕਦੇ, ਕਿਉਂਕਿ ਸ਼ਹਿਰ ਇੱਥੇ ਆਉਂਦਾ। ਸੋ ਇਹਨਾਂ ਦਾ ਜੋ ਵੀ ਹੱਲ ਹੋ ਸਕਦਾ, ਇਹਨਾਂ ਨਾਲ ਮੈਂ ਅੱਜ ਵੀ ਸਾਰਿਆਂ ਨਾਲ ਗੱਲਬਾਤ ਕੀਤੀ ਹੈ। ਸੋ ਬਹਿ ਕੇ ਇਹਨਾਂ ਦੇ ਮਸਲੇ ਦਾ ਹੱਲ ਕਰਾਂਗੇ ਤਾਂ ਕਿ ਇਹਨਾਂ ਨੂੰ ਪੂਰਨ ਤੌਰ ਤੇ ਇੱਥੇ ਕੰਮ ਕਰਨ ਦਾ ਅਧਿਕਾਰ ਵੀ ਮਿਲ ਜਾਵੇ ਔਰ ਸਹੂਲਤਾਂ ਵੀ ਮਿਲ ਜਾਣ। ਸੋ ਮੈਂ ਆਉਣ ਵਾਲੇ ਦਿਨਾਂ 'ਚ ਇਹਨਾਂ ਲਈ ਜਿਹੜੇ ਖਾਸ ਪ੍ਰਬੰਧ ਆ ਉਹ ਕਰਨ ਜਾ ਰਹੀ ਹਾਂ।